ਚਲੋ ਨਹਾ ਲਓ। ਉਹ ਮੱਗ ਮੈਂ ਪਾਣੀ ਦਾ ਭਰ ਆਈ ਆ ਤੇ ਇਸੇ ਨਾਲ ਨਹਾਉਣਾ ਵਾ ਸਾਰਿਆਂ ਨੇ। ਆਹੋ, ਹਿਸਾਬ ਨਾਲ ਆਪਣਾ ਛਿੱਟੇ ਛੁੱਟੇ ਜਿਹੀਆਂ ਪਾ ਲਿਓ। ਇਹੋ ਕੁਛ ਹੀ ਆ ਹੁਣ। ਆਹੋ, ਹਾਂ। ਨੇ ਸਹਿੰਦੇ ਮੁੰਡੇ ਵਾਲੇ ਵੀ ਘਰੇ ਜਾਓ ਤੇ ਪਾਣੀ ਦਾ ਗਲਾਸ ਪਿਆਉਂਦੇ ਆ। ਤੇ ਹੋਰ ਸੱਚੀ ਗੱਲ ਆ ਕਿ ਕੁੜੀ ਤੇ ਰਾਜ ਕਰੂ। ਹਮੇਸ਼ਾ ਉਹਨਾਂ ਦੇ ਘਰੇ ਦੋ ਟੈਂਕੀਆਂ ਪਾਣੀ ਦੀਆਂ ਭਰੀਆਂ ਰਹਿੰਦੀਆਂ ਵਾ। ਮੂੰਹ ਨਾਲ ਕਹਿਣਾ, ਭੈਣ ਜੀ ਦੋ ਟੈਂਕੀਆਂ ਪਾਣੀ ਦੀਆਂ। ਆਹ ਪਤਾ ਲੱਗਾ ਹੀ ਨੀ ਬੰਦੇ ਪੈ ਗਏ ਪਿਛਲੀ ਗਲੀ 'ਚ। ਆਹੋ, ਆ ਜਾਂਦੀਆਂ ਦੋਵੇਂ ਗਵਾਂਢਣਾਂ ਤੇ ਭੈਣਾਂ ਦੋ ਪਾਣੀ ਦੀਆਂ ਬੋਤਲਾਂ ਖੋਹ ਕੇ ਲੈ ਗਈ ਇਹਨਾਂ ਕੋਲੋਂ। ਆਹੋ, ਮੈਂ ਤੇ ਉਦਣ ਹੀ ਸਾਰੀਆਂ ਫਿਰ ਲੋਕਰ 'ਚ ਕਰਾ ਕੇ ਆਈ ਬੋਤਲਾਂ ਕੇ ਪਾਣੀ ਦੀਆਂ। ਆਹੋ, ਜਿਹੜੀ ਲੋੜ ਹੈ ਇੱਕ ਅੱਧੀ ਬੋਤਲ ਪਾਣੀ ਦੀ ਘਰੇ ਰੱਖੀ ਦੀ ਆ। ਆਹ, ਇੰਨੀ ਮਹਿੰਗਾਈ ਹੋ ਗਈ ਨਾ ਭੈਣ, ਪਾਣੀ ਦੇ ਰੇਟ ਵੇਖ ਦਿਨੋਂ ਦਿਨ ਤਾਂ ਹੀ ਚੜਦੇ ਜਾਣ ਡਏ ਆ। ਹੈ, ਇੰਨਾ ਮਹਿੰਗਾ ਪਾਣੀ ਹੋ ਗਿਆ ਕਿ ਤੇ ਸਾਡਾ ਵੇਲਾ ਹੀ ਹੈ ਮੋਟਰ ਛੱਡ ਲੈਣੀ, ਟੈਂਕੀਆਂ ਭਰ ਲੈਣੀਆਂ, ਨਹਾ ਲੈਣਾ, ਬੰਬੀਆਂ ਚੱਲਣੀ। ਜਦੋਂ ਸਾਡਾ ਵੇਲਾ ਸੀ ਉਦੋਂ ਥੋੜੀ ਏਦਾਂ ਹੁੰਦਾ ਸੀਗਾ। ਲੈ ਨਾ ਨਾ, ਖੁੱਲਾ ਪਾਣੀ, ਮੋਟਰਾਂ ਚੱਲਣੀਆਂ, ਟੈਂਕੀਆਂ ਭਰੀਆਂ ਹੈ, ਸਵੇਰੇ ਸ਼ਾਮ ਸਰਕਾਰੀ ਪਾਣੀ ਆਉਣਾ, ਸਬਰਸੀਬਲ ਮੋਟਰਾਂ ਚੱਲਣੀਆਂ, ਬੰਬੀਆਂ ਤੇ ਜਾ ਜਾ ਕੇ ਨਹਾਉਣਾ ਕਿ ਕਿਤੇ ਤੁਹਾਡੇ ਵਾਂਗੂ ਮੱਗਿਆਂ ਦੇ ਪਾਣੀ ਨਾਲ ਥੋੜੀ ਨਹਾਉਂਦੇ ਹੁੰਦੇ ਆਈ। ਬਾਲਟੀਆਂ ਭਰ ਭਰ ਕੇ ਨਹਾਉਣਾ, ਹਾਏ ਹਾਏ, ਪਾਈਪਾਂ ਛੱਡ ਛੱਡ ਕੇ ਲੋਕਾਂ ਨੇ ਗੱਡੀਆਂ ਧੋਣੀਆਂ ਹੈ। ਹੁਣ ਤੇ ਵੇਖ ਹਾਂ ਗੱਡੀ ਕੋਈ ਧੋਂਦਾ ਹੀ ਨਹੀਂ। ਹਾਂ, ਰਿਵਾਜ ਹੀ ਚੱਲ ਗਿਆ ਗੱਡੀ ਧੋਣ ਦੇ।
ਇਹਦਾ ਮਤਲਬ ਵੀ ਸਾਡੀ ਪੀੜ੍ਹੀ ਦਾ ਬੇੜਾ ਗਰਕ ਤੇ ਫਿਰ ਤੁਸੀਂ ਕੀਤਾ ਨਾ, ਜੇ ਉਦੋਂ ਪਾਣੀ ਸਾਂਭ ਲੈਂਦੇ ਤੇ।
ਬਥੇਰਾ ਆਖਿਆ ਸੀ ਪੁੱਤ, ਉਦੋਂ ਵੀ ਸਰਕਾਰਾਂ ਨੇ ਵੀ ਆਖਿਆ।